ਵਾਹਿਗੁਰੂ ਜੀ, ਜਾਣੀਏ ਸਾਮ ਦਾਮ ਭੇਦ ਦੰਡ ਕੀ ਹੈ, ਕਿ ਰਾਜਨੀਤੀ ਦੇ ਵਿੱਚ ਇਹ ਖੇਡੇ ਖੇਡੇ ਜਾਂਦੇ ਨੇ ਕਿ ਕਿਸੇ ਨੂੰ ਵਡਿਆਈ ਦੇ ਕਰਕੇ ਆਪਣੇ ਵੱਲ ਕਰ ਲਓ। ਸਾਮ ਦਾਮ ਤੋਂ ਭਾਵ ਹੁੰਦਾ ਹੈ ਕਿ ਕਿਸੇ ਨੂੰ ਲਾਲਚ ਦੇ ਕਰਕੇ, ਪੈਸੇ ਦਾ ਲਾਲਚ ਦੇ ਕਰਕੇ ਉਹਨੂੰ ਆਪਣੇ ਵੱਲ ਕਰ ਲਓ। ਭੇਦ ਤੋਂ ਭਾਵ ਹੁੰਦਾ ਕਿ ਉਹਦੇ ਵਿੱਚ ਪਾੜਾ ਪਾ ਦੇਵੋ, ਉਹਦੇ ਵਿੱਚ ਉਹ ਦੋ ਹਿੱਸੇ ਬਣਾ ਕਰਕੇ ਉਹਦੇ ਵਿੱਚ ਪਾੜਾ ਪਾ ਦੇਵੋ, ਤਾਂ ਫਿਰ ਆਪਣੇ ਵੱਲ ਕਰ ਲਵੋ। ਅਤੇ ਚੌਥਾ ਹੁੰਦਾ ਦੰਡ। ਜੇ ਨਹੀਂ ਮੰਨਦਾ ਹੈ ਇਹ ਤਿੰਨਾਂ ਦੇ ਉੱਤੇ, ਸਾਮ ਦਾਮ ਭੇਦ ਦੇ ਵਿੱਚੋਂ ਨਹੀਂ ਆਉਂਦਾ, ਤਾਂ ਫਿਰ ਉਹਨੂੰ ਸਜ਼ਾ ਦਿੱਤੀ ਜਾਵੇ, ਤਾਂ ਜੋ ਉਹਨੂੰ ਦੁੱਖ ਦਿੱਤਾ ਜਾਵੇ, ਉਹ ਦੁੱਖ ਨੂੰ ਦੇਖ ਕਰਕੇ ਆਪਣੇ ਵੱਲ ਪਰਤ ਆਵੇ। ਅਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਉੱਤੇ ਇਹ ਸਾਮ ਦਾਮ ਭੇਦ ਦੰਡ ਚਾਰੇ ਵਰਤੇ ਗਏ, ਪਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਪਣੀ ਕੁਰਬਾਨੀ ਦੇ ਕਰ ਗਏ, ਸਾਮ ਦਾਮ ਭੇਦ ਦੰਡ ਤੋਂ ਉੱਪਰ ਉੱਠ ਗਏ। ਸੋ ਵਧੀਆ ਲੱਗੇ, ਸ਼ੇਅਰ ਕਰਿਓ। ਵਾਹਿਗੁਰੂ ਜੀ।